ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ 'ਚ ਜੀਣਾ ਪਏਗਾ। ਸਾਡੇ ਮਨ 'ਚ ਚਿੰਤਾ ਹੈ ਭਵਿੱਖ ਦੀ, ਸੋ ਯਾਦਾਂ ਹਨ ਭੂਤਕਾਲ ਦੀਆਂ। ਅੱਜ 'ਚ ਅਸੀਂ ਹਾਜ਼ਰ ਹੋ ਕੇ ਜੀਂਦੇ ਨਹੀਂ। ਗੁਰਬਾਣੀ ਚੌਥੇ ਪਦ ਦਾ ਗਿਆਨ ਹੈ। ਇਹ ਵਿਰਲਿਆਂ ਵਿਰਲਿਆਂ ਦੀ ਖੇਡ ਹੈ। ਗੁਰਮੁਖ ਵਿਰਲੇ ਹਨ। ਗੁਰਮੁਖ ਕਦੀ ਬੁੱਢੇ ਨਹੀਂ ਹੁੰਦੇ, ਨਾ ਜਨਮ 'ਚ ਨਾ ਮਰਨ 'ਚ ਆਉਂਦੇ ਹਨ। ਤਿੰਨ ਦੁੱਖ ਹਨ ਵੱਡੇ: ਜਨਮ, ਮਰਨ, ਬੁਢਾਪਾ। ਅੱਛਾ ਜੀ, ਸੰਸਾਰ ਤੇ ਜਨਮ ਲੈਣਾ ਦੁੱਖਾਂ ਦੀ ਨਿਸ਼ਾਨੀ ਹੈ। ਕਹਿੰਦੇ ਕਿਰਪਾ ਕਰੋ, ਕਿਰਪਾ ਹੋਈ ਹੋਈ ਹੈ ਇੱਕ ਘੱਟ 84 ਲੱਖ, ਤਾਂ ਹੀ ਮਨੁੱਖਾ ਦੇਹੀ ਮਿਲੀ ਹੈ। ਮੈਂ ਆਪਣੇ ਆਪ ਨਾਲ ਹੀ ਗੱਲਾਂ ਕਰ ਰਿਹਾ ਹਾਂ, ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਠੀਕ ਹੈ, ਕੋਈ ਬੁਰੀ ਖਬਰ ਹੈ, ਨੈਗੇਟਿਵ ਗੱਲ ਹੈ, ਉਹ ਕੰਨਾਂ ਤੱਕ ਰਹਿਣ ਦਿਆ। ਚੰਗੀ ਖਬਰ ਹੈ, ਚੰਗਾ ਸਮਾਚਾਰ ਹੈ, ਉਹ ਦਿਲ ਤੱਕ ਭੇਜਾਂ। ਧੁੰਨੀ ਤੋਂ ਧੁਨ ਵੱਜੇਗੀ, ਫਿਰ ਦਿਲ ਤੱਕ ਜਾਏਗੀ, ਫਿਰ ਹਵਾ ਆਉਂਦੇ ਆਉਂਦੇ ਗਲੇ ਤੇ ਸ਼ਬਦ ਬਣੇਗਾ, ਫਿਰ ਸ਼ਬਦ ਬਣੇਗਾ ਵਾਕ। ਸੁਰਤ ਨੇ ਸ਼ਬਦ 'ਚ ਜੁੜਨਾ ਹੈ। ਇਹ ਧੁਨ ਚੇਲਾ ਹੈ, ਸ਼ਬਦ ਗੁਰੂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਬਹੁਤ ਵੱਡਾ ਜਹਾਜ਼ ਹੈ, ਪਰ ਸਾਡੇ ਕਮਲਿਆਂ ਦੇ ਹੱਥ ਹੀਰਾ ਆ ਗਿਆ ਨਹੀਂ, ਕੌਡੀਆਂ ਦੇ ਬਦਲੇ ਗਵਾਤਾ। ਤਿੰਨ ਤਰ੍ਹਾਂ ਦਾ ਸਿਆਣੇ ਪੁਰਸ਼ਾਂ ਨੇ ਤਿੰਨ ਤਰ੍ਹਾਂ ਦਾ ਜੀਵਨ ਮੰਨਿਆ ਹੈ। ਅਸੀਂ ਮਨੁੱਖ ਹਾਂ ਮਨ ਕਰਕੇ, ਠੀਕ ਹੈ, ਪਸ਼ੂ ਤਨ ਕਰਕੇ ਉਹ ਚੇਤ ਹਨ। ਸੋ ਉਹ ਝੂਠ ਬੋਲਦੇ ਹਨ, ਚਿੰਤਾ ਕਰਦੇ ਹਨ। ਪੰਛੀ ਸ਼ਾਮ ਨੂੰ ਆਪਣੇ ਘਰ ਆਲ੍ਹਣੇ 'ਚ ਆ ਰਹੇ ਹਨ, ਰਾਮ ਦੇ ਗੁਣ ਗਾਉਂਦੇ ਹੋਏ। ਸੋ ਕੱਲ੍ਹ ਦੀ ਚਿੰਤਾ ਹੈ, ਕੱਲ੍ਹ ਦਾ ਭੋਜਨ ਹੈ ਜਾਂ ਆਲ੍ਹਣੇ 'ਚ ਹੈ ਕੱਲ੍ਹ ਦਾ ਭੋਜਨ? ਨਹੀਂ। ਸੋ ਫਿਰ ਆਣ ਕੇ ਆਰਾਮ ਕਰਦੇ ਹਨ, ਸਵੇਰੇ ਫਿਰ ਰਾਮ ਦੇ ਗੁਣ ਗਾਉਂਦੇ ਹੋਏ ਉੱਠਦੇ ਹਨ। ਅਸੀਂ ਗਮ 'ਚ ਜੀਂਦੇ ਹਾਂ, ਬਾਹਰੋਂ ਚਿੰਤਾ ਲੈ ਕੇ ਆਉਂਦੇ ਹਾਂ, ਗਮ, ਝੋਰਾ। ਸਵੇਰੇ ਉੱਠਣ ਸਾਰ ਫਿਰ ਟੈਨਸ਼ਨ। ਠੀਕ ਹੈ। ਇਹ ਤਨ 'ਚ ਰੋਗ ਹਨ, ਮਨ 'ਚ ਸੋਗ ਹਨ। ਤਿੰਨ ਤਰ੍ਹਾਂ ਦੇ ਇੱਕ ਦੇਵਤੇ ਹਨ, ਗੁਰਮੁਖ ਹਨ, ਫਰਿਸ਼ਤੇ ਹਨ। ਤਿੰਨ ਤਰ੍ਹਾਂ ਦਾ ਜੀਵਨ ਹੈ। ਉਹ ਨਾ ਜਨਮ 'ਚ ਆਉਂਦੇ ਹਨ, ਨਾ ਮਰਨ 'ਚ ਆਉਂਦੇ ਹਨ। ਠੀਕ ਹੈ। ਇਹ ਸਰੀਰ ਸਾਨੂੰ ਦਾਨ 'ਚ ਮਿਲਿਆ ਹੈ, JBC ਵਾਂਗੂੰ ਇਹਦੇ ਤੋਂ ਕੰਮ ਲੈਣਾ ਹੈ। ਉੱਤੇ ਡਰਾਈਵਰ ਹੈ ਮਨ। ਮਨ ਦੇ ਦੋ ਰੂਪ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ। ਫਿਰ ਚਾਰ ਵੱਡੇ ਦਫ਼ਤਰ ਹਨ, ਮਨ, ਚਿੱਤ, ਬੁੱਧ, ਹੰਕਾਰ। ਫਿਰ ਨੌ ਵੱਡੇ ਫਿਰ ਦਫ਼ਤਰ ਹਨ। ਕਈ ਵਾਰ ਕਹਿੰਦਾ, "ਲੈ ਜਾਓ ਲੱਖ ਰੁਪਇਆ।" ਕਈ ਕਹਿੰਦਾ, "ਮੈਨੂੰ ਸੋਨਾ ਦੇ, ਪੈਲੀ ਗਹਿਣੇ ਪਾ, ਮੇਰੇ ਕੋਲ ਪਹਿਲੋਂ ਗਹਿਣੇ ਤੌਰ ਤੇ ਰੱਖ, ਤਾਂ ਪੈਸੇ ਦਿਆਂਗਾ, ਤਾਂ ਮਾਇਆ ਦਿਆਂਗਾ।" ਕਈ ਵਾਰ ਕਹਿੰਦਾ, "ਠੀਕ ਹੈ, ਚੱਕ ਲੈ, ਤੇਰੇ ਤੋਂ ਜਾਨ ਵੀ ਹਾਜ਼ਰ ਹੈ।" ਇਹ ਕਦੀ ਉੱਤੇ ਚੜ੍ਹਦਾ ਆਕਾਸ਼ 'ਚ, ਕਦੀ ਥੱਲੇ, ਦਸਾਂ ਦਿਸ਼ਾ 'ਚ ਭੱਜਦਾ ਹੈ। ਸੋ ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਸੋ ਇਹ ਰਾਜੇ ਵਾਲਾ ਜੀਵਨ ਜੀਣਾ ਪਏਗਾ, ਨਾਮ ਦੀ ਤਾਕਤ ਨੂੰ ਸਮਝਣਾ ਪਏਗਾ। ਹੁਣੇ ਕੋਈ ਸ਼ਬਦ ਆਉਂਦਾ, ਸਰੀਰ ਨੱਚ ਉੱਠੇਗਾ। ਸ਼ਬਦ ਸਭ ਤੋਂ ਵੱਡਾ ਹਥਿਆਰ ਹੈ। ਅੱਛਾ ਜੀ, ਜੋ ਅਸੀਂ ਭੋਜਨ ਛਕਿਆ, ਉਹਦਾ ਹੀ ਇਹ ਸਰੀਰ ਬਣਿਆ ਹੈ।
ਜੋ ਅੰਦਰ ਰਹਿ ਗਿਆ, ਕੰਨਾਂ ਨਾਲ ਸਰਵਣ ਕੀਤਾ, ਉਹਦਾ ਮਨ ਬਣੇਗਾ। ਇਹ ਮਾਤਾ ਪਿਤਾ ਦੇ ਸੰਸਕਾਰ, ਅਧਿਆਪਕਾਂ ਦੇ, ਗੁਰੂ ਦੇ, ਗੁਰੂ ਸਾਹਿਬਾਨਾਂ ਦੇ। ਗੁਰੂ ਹੀ ਹੁੰਦਾ ਹੈ ਜੋ ਕੋਈ ਕਿਸੇ ਨੂੰ ਸਿੱਖਿਆ ਦਿੰਦਾ ਹੈ। ਜੇ ਕੋਈ ਤਬਲਾ ਸਿੱਖਣਾ, ਹਵਾਈ ਜਹਾਜ਼ ਚਲਾਉਣਾ ਸਿੱਖਣਾ, ਉਸਤਾਦ ਧਾਰਨਾ ਪਏਗਾ। ਤੂੰ ਹੁਣੇ ਹੀ ਨਾ 100 ਤੋਂ ਪਿੱਛੇ ਹੈ, ਹੁਣੇ ਹੀ ਗਿਨੀ ਬੁੱਕ 'ਚ ਨਾਂ ਲਿਖਾਉਣਾ ਚਾਹੁੰਦਾ ਹੈ, ਸਭ ਤੋਂ ਅੱਗੇ ਆਉਣਾ ਚਾਹੁੰਦਾ ਹੈ। ਨਹੀਂ, 99 ਦੀਆਂ ਲਾਸ਼ਾਂ ਦੇ ਉੱਪਰੋਂ ਦੀ ਲੰਘਣਾ ਪਏਗਾ। ਕੀ ਪ੍ਰਾਪਤ ਕਰਨਾ ਹੈ? ਇਹ ਸਰੀਰ 'ਚ ਮਿਲੇਗਾ। ਅਸੀਂ ਆਨੰਦ ਲੈਣ ਆਏ ਸੀ, ਖੇੜਾ ਖੁਸ਼ੀ। ਰਾਜ ਲੀਲਾ ਤੇਰਾ ਨਾਮ ਬਣਾਈ। ਅੱਛਾ, ਰਾਜਾ ਵਰਗਾ ਜੀਵਨ ਜੀਣਾ, ਇਹ ਬਿਰਲੇ ਦੀ ਖੇਡ ਹੈ। ਉੱਪਰ ਹੈ ਰਾਜਾ, ਰਾਜਾ ਰੱਜੇ ਹੋਏ ਦਾ ਨਾਂ ਹੈ, ਮਨ ਸੁਧਰਿਆ ਹੋਇਆ, ਸੋਧਿਆ ਹੋਇਆ। ਇਹ ਰਾਜੇ ਦੀ ਨਿਆਈਂ ਹੈ, ਇਹਦੀ ਸੈਨਾ ਹੈ। ਜਿਵੇਂ ਜਾਲਾ ਹੈ ਨਾ, ਆਲੇ ਦੁਆਲੇ ਕੋਟ ਬਣਿਆ ਹੋਇਆ, ਕਿਲ੍ਹਾ ਬਣਿਆ ਹੋਇਆ ਹੈ, ਪਾਣੀ ਛੱਡਿਆ ਹੋਇਆ, ਪਹਿਰੇਦਾਰ ਹਨ ਜੋ ਸਾਡੇ ਸਰੀਰ ਨੂੰ ਚਲਾ ਰਹੇ ਹਨ। ਸੈੱਲ, ਇਹ ਸਾਡੇ ਪਹਿਰੇਦਾਰ ਹਨ। ਠੀਕ ਹੈ, ਸਰੀਰ ਦਾ ਰੋਗ ਨੂੰ ਠੀਕ ਕਰਨ ਲਈ ਬਹੁਤ ਆਯੁਰਵੈਦਿਕ ਦਵਾਈਆਂ, ਜੜੀਆਂ ਬੂਟੀਆਂ ਬਣੀਆਂ ਹਨ, ਅੰਗਰੇਜ਼ੀ ਦਵਾਈ ਬਣੀ ਹੈ। ਕੀ ਅਸੀਂ ਤੰਦਰੁਸਤ ਹੋ ਗਏ? ਨਹੀਂ। ਠੀਕ ਹੈ, ਜੇ 100 ਦਿਨ ਇੱਕ ਕਮਰੇ 'ਚ ਅੰਧੇਰਾ ਰਹਿਣਾ ਹੈ, 100 ਦਿਨ ਬੱਤੀ ਜਗਾਣੀ ਪਏਗੀ, ਦੀਵਾ ਜਗਾਉਣਾ ਪਏਗਾ? ਨਹੀਂ। ਜਦੋਂ ਬਾਣ ਵੱਜਿਆ, ਜਦੋਂ ਜਾਗੇ ਉਦੋਂ ਸਵੇਰਾ। ਅਸੀਂ ਜਾਗਦੇ ਹੋਏ ਸੁੱਤੇ ਹਾਂ। ਜਾਗੋ ਹੋ, ਜਾਗੋ ਪਿਆਰਿਓ, ਗੁਰਬਾਣੀ ਜਗਾਉਣ ਵਾਸਤੇ ਆਈ ਹੈ। ਇਹ ਡਰਾਈਵਰ ਮਨ ਹੈ ਸਾਡਾ। ਸਭ ਤੋਂ ਔਖਾ ਹੈ ਆਪਣੇ ਮਨ ਨੂੰ ਕਾਬੂ ਕਰਨਾ। ਇਹ ਮਨ 'ਚ ਹੀ ਹੈ ਭਗਵਾਨ। ਸ਼ੈਤਾਨ ਦਾ ਭਗਵਾਨ ਹੋਰ ਹੈ? ਨਹੀਂ, ਉਹਦਾ ਭਗਵਾਨ ਇੱਕੋ ਹੀ ਹੈ।
ਏਕੋ ਹੈ ਭਾਈ, ਏਕੋ ਹੈ। ਸਾਰੀ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਦੀ ਵਿਆਖਿਆ ਹੈ, ਇੱਕ ਦੀ ਵਿਚਾਰ ਹੈ, ਇੱਕ ਦੀ ਕਥਾ ਹੈ। ਇਹ ਰਾਜਲੀਲਾ ਵਿਰਲੇ ਨੇ ਬਣਾਈ ਹੈ, ਜੋ ਆਪਣੇ ਮਨ ਨੂੰ ਕਾਬੂ ਰੱਖੇਗਾ ਜੀ। ਸੋ ਮਨ ਵਿੱਚ ਹੀ ਸਾਰੇ ਖਜ਼ਾਨੇ ਹਨ। ਮਨ ਹੀ ਤੀਰਥ ਹੈ, ਮਨ ਹੀ ਮਾਤਾ ਪਿਤਾ ਹੈ, ਮਨ 'ਚ ਹੀ ਸਾਰੇ ਰਤਨ ਹਨ, ਲਾਲ ਜਵਾਹਰ। ਸੋ ਤੂੰ ਕੀ ਪ੍ਰਾਪਤ ਕਰਨਾ ਹੈ? ਆਪਣੇ ਆਪ ਦੀ ਜੋਤ ਸਰੂਪ ਨੇ ਨਿਜ ਘਰ ਆਉਣਾ ਹੈ। ਸੋ ਬਾਹਰੋਂ ਘਰ ਨੂੰ ਆਉਣਾ ਹੈ। ਜੋ ਭੀਤਰ ਹੈ ਉਹ ਬਾਹਰ ਹੈ, ਜੋ ਬਾਹਰ ਹੈ ਉਹ ਅੰਦਰ ਹੈ। ਇਹ ਵਿਰਲੇ ਨੂੰ ਸਮਝ ਆਏਗੀ। ਸੋ ਬਾਹਰੋਂ ਅਸੀਂ ਭੋਜਨ ਛਕਿਆ, ਸਾਡਾ ਸਰੀਰ ਬਣਿਆ, ਫਿਰ ਅਸੀਂ ਵਿਸ਼ਟਾ ਕੀਤਾ, ਫਿਰ ਮਿੱਟੀ 'ਚ ਮਿੱਟੀ ਰਲ ਗਈ, ਫਿਰ ਜੜੀ ਬੂਟੀ ਹੋਈਆਂ, ਐਦਾਂ ਹੀ ਚੱਲ ਰਿਹਾ ਹੈ ਗੋਲ ਚੱਕਰ 'ਚ। ਇਹ ਦਾਦਾ ਨਾਨਾ ਜਾ ਰਿਹਾ ਹੈ, ਪੋਤਰਾ ਦੋਹਤਰਾ ਆ ਰਿਹਾ ਹੈ। ਇਹ ਉਹਦਾ ਖੇਲ ਹੈ, ਵਿਰਲੇ ਨੂੰ ਸਮਝ ਆਉਂਦਾ ਹੈ। ਅਸੀਂ ਸਾਰੇ ਬਾਗ ਦੇ ਮਾਲੀ ਹਾਂ, ਮਾਲਕ ਨਹੀਂ। ਇਹ ਸਰੀਰ ਦੀ ਸੇਵਾ ਸੰਭਾਲ ਕਰਨੀ ਪਏਗੀ, ਆਪਣੇ ਘਰ ਦਾ ਖਿਆਲ ਰੱਖਣਾ ਪਏਗਾ। ਜਿਹੜਾ ਘਰ ਹੈ ਜਿੱਥੇ ਰੈਣ ਬਸੇਰਾ ਰਹਿੰਦੇ ਆ, ਉਹ ਕੁਛ ਚਿਰਾਂ ਲਈ ਹੈ। ਇੱਥੇ ਵੀ ਕੁਛ ਚਿਰਾਂ ਲਈ ਪੰਛੀ ਆਇਆ ਹੈ। ਸਭ ਪੰਛੀ ਸਵੇਰ ਦੀ ਚਿੰਤਾ ਕਰਦਾ ਨਹੀਂ। ਸੋ ਗੁਣਗੁਣਾਉਂਦਾ ਹੋਇਆ ਰਾਮ ਦੇ ਗੁਣ ਆਉਂਦਾ ਹੈ ਸ਼ਾਮ ਨੂੰ, ਸਵੇਰੇ ਗੁਣਗੁਣਾਉਂਦਾ ਹੋਇਆ ਚੇਤ ਕਰਕੇ। ਸੋ ਅਸੀਂ ਮਨ ਕਰਕੇ, ਉਹ ਪਸ਼ੂ ਪਸ਼ਟ ਕਰਕੇ, ਪਛੜੇ ਹੋਏ ਕਰਕੇ ਉਹ ਪਸ਼ੂ ਹਾਂ। ਸਾਨੂੰ ਵੀ, ਅਸੀਂ ਵੀ ਦੋ ਲੱਤਾਂ ਵਾਲੇ ਪਸ਼ੂ ਹਾਂ ਜੀ। ਬਿਨ ਸਮਝ ਤੋਂ ਜੀ, ਬਿਨ ਪਾਣੀ ਤੋਂ ਡੁੱਬ ਜਾਂਗੇ ਜੀ, ਜੇ ਮਨ ਦੀ ਤਾਕਤ ਨਾ ਸਮਝੀ ਜੀ। ਸਭ ਤੋਂ ਵੱਡਾ ਹਥਿਆਰ ਹੈ। ਸੋ ਇਹ ਮਨ ਦੀ ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਪਰਮੇਸ਼ਰ ਕਾਨੂੰਨ ਰੂਪ ਹੈ, ਸਿਸਟਮ ਰੂਪ ਹੈ, ਉਹਦੇ ਪੱਕੇ ਹੀ ਕਾਨੂੰਨ, ਉਹਨੇ ਕੱਚਾ ਮਾਲ ਦਿੱਤਾ ਹੈ। ਪੱਕਾ ਮਾਲ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ। ਕੀ ਪ੍ਰਾਪਤ ਕਰਨਾ ਹੈ? ਅਸੀਂ ਵਿਗਾਸ ਲੈਣ ਆਏ ਹਾਂ। ਸਾਇੰਸ ਨੇ, ਵਿਗਿਆਨ ਨੇ ਬਹੁਤ ਤਰੱਕੀ ਕਰ ਲਈ, ਪਰ ਅਸੀਂ ਢੀਠ ਮਿੱਟੀ ਦੇ ਹਾਂ। ਦੇਖ ਲਓ, ਆਹ ਪਰਮੇਸ਼ਰ ਨੇ ਭੇਜਿਆ ਸੀ ਨਾ ਕਰੋਨਾ, ਜਹਾਜ਼ ਵੀ ਸਾਰੇ ਰੁਕ ਗਏ, ਸਾਰੇ ਗੁਰੂ ਘਰ, ਮੰਦਰ, ਮਸੀਤਾਂ, ਸਾਰਾ ਕੁਛ ਬੰਦ ਹੈ, ਟ੍ਰੈਫਿਕ ਬੰਦ ਹੈ, ਬੱਸਾਂ ਬੰਦ ਹੈ, ਸਭ ਕੁਛ ਬੰਦ ਹੈ। ਅੱਛਾ, ਕਰਤਾ ਨਾ, ਅੰਦਰ ਡੱਕਤੇ ਸਾਰੇ। ਕੋਈ ਚੱਲਿਆ ਤੀਰ ਤੁੱਕਾ? ਨਹੀਂ। ਸੋ ਅਸੀਂ ਕਿੱਥੋਂ ਤੱਕ ਪਹੁੰਚੇ? ਸਾਇੰਸ ਵਿਗਿਆਨ, ਅਸੀਂ ਪਰਮਾਣੂ ਬੰਬ ਤੱਕ, ਉਹਦੇ ਬਚਣ ਬਚਾਉਣ ਤੱਕ। ਭਗਤਾਂ ਨੇ, ਗੁਰਮੁਖਾਂ ਨੇ ਕਿੱਥੋਂ ਤੱਕ ਖੋਜ ਕੀਤੀ? ਉਹ ਵਿਗਾਸ ਤੱਕ ਗਏ, ਆਨੰਦ ਖੇੜੇ ਤੱਕ, ਖੁਸ਼ੀ ਤੱਕ। ਸੋ ਕਿਸੇ ਕੀਮਤ ਤੇ ਲਾਲ ਰੰਗ ਨਹੀਂ ਉਤਰੇਗਾ ਜੀ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਸੋ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਏ, ਜਿਨ੍ਹਾਂ ਨੇ ਸੇਵਾ ਭਾਵਨਾ, ਸਾਦਗੀ ਜੀਵਨ। ਕਿਸੇ ਕੋਲੋਂ ਕੁਛ ਲੈਣਾ ਹੈ, ਆਪਣੀ ਮੱਤ ਕਿੱਲੀ ਤੇ ਟੰਗਣੀ ਪਏਗੀ। ਇਹ ਸਿਆਣਪ। ਸੋ ਸਿਆਣੇ ਪੁਰਸ਼ ਦੁੱਖ ਨੂੰ ਆਪਣਾ ਮਿੱਤਰ ਮੰਨਦੇ ਹਨ। ਕੋਈ ਦੁੱਖ ਆਇਆ ਹੈ, ਸੋ ਅਸੀਂ ਨਹੀਂ। ਸੋ ਇੱਕ ਦੁੱਖ ਕਈ ਸੁੱਖ ਲੈ ਕੇ ਆਉਂਦਾ ਹੈ। ਅਸੀਂ ਸੁੱਖਾਂ ਲਈ ਭੱਜਦੇ ਹਾਂ, ਇੱਥੇ ਭੁਲੇਖਾ ਖਾ ਗਏ, ਨਹੀਂ ਸੁੱਖ ਮਿਲਣਗੇ। ਦੁੱਖਾਂ ਦਾ ਇਲਾਜ ਕਰਨਾ ਪਏਗਾ, ਤਤਸਾਰ ਤੱਕ ਜਾਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। 9417437746। ਇਹ ਰਾਜ ਲੀਲਾ ਤੇਰਾ ਨਾਮ ਬਣਾਈ। ਅਸੀਂ ਬੰਦੇ ਹਾਂ, ਬੰਦਗੀ ਕਰਨੀ ਹੈ, ਬੰਦਿਆਂ ਵਾਲੇ ਕੰਮ ਕਰਨੇ ਹਨ, ਆਪਣਾ ਫਰਜ਼, ਆਪਣੀ ਡਿਊਟੀ ਸਮਝਣਾ ਪਏਗਾ ਜੀ। ਪਸ਼ੂ ਮੂਰਖ ਚੰਗੇ ਹਨ, ਨਾ ਚਿੰਤਾ ਕਰਦੇ ਹਨ। ਸੋ ਉਹਨਾਂ ਦਾ ਮਨ ਹੈ ਨਹੀਂ, ਛੋਟਾ ਮਨ ਹੈ। ਸੋ ਖੋਜਣਾ ਪਏਗਾ, ਹਰ ਰੋਜ਼ ਖੋਜਣਾ ਪਏਗਾ। 24,000 ਸਵਾਸ ਨਵੇਂ ਆ ਰਹੇ ਹਨ। ਸੋ ਇਹ ਸੰਭਾਲਣੇ ਪੈਣਗੇ। ਹੀਰਾ ਜਨਮ ਹੈ। ਸੋ ਵਿਰਲੇ ਸਮਝਣਗੇ ਜੋ ਗੁਰਮੁਖ ਹਨ ਜੀ। ਯੂ ਟਰਨ ਕਰਨਾ ਪਏਗਾ, ਇੱਕ ਲੱਤ ਗੁਰੂ ਨੇ ਪੈਰ ਧਰਾ ਦੇਣਾ ਹੈ, ਦੂਸਰੀ ਸੜਕ ਤੇ ਆਉਣਾ ਹੈ। ਉਧਰ ਸੱਚ ਦਾ ਰਸਤਾ ਹੈ, ਭੀੜ ਨਹੀਂ ਹੈ, ਵਿਰਲੇ ਹਨ। ਸੋ ਸੰਸਾਰ ਵਾਲੇ ਪਾਸੇ ਬਹੁਤ ਭੀੜ ਹੈ, ਕਰੋੜਾਂ ਚ ਕੋਈ ਵਿਰਲਾ ਹੈ ਗੁਰਮੁਖ ਸੰਤ ਦੇਵਤਾ। ਅਸੀਂ ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।